ਸਾਨੂੰ ਤੁਸੀਂ ਵੱਧ ਤੋਂ ਵੱਧ ਕਮੈਂਟ ਕਰੋ ਵੀ ਯਾਰ ਇਸ ਚੀਜ਼ ਤੇ ਵੀਡੀਓ ਪੈਣੀ ਚਾਹੀਦੀ ਆ, ਠੀਕ ਆ।
ਹੂੰ
ਤੁਸੀਂ ਜਿਹੜੀਆਂ ਪ੍ਰੋਬਲਮਾਂ ਆਪਦੀਆਂ ਤੁਸੀਂ ਕਮੈਂਟ ਦੇ ਵਿੱਚ ਦੱਸੋਗੇ, ਅਸੀਂ ਤੁਹਾਨੂੰ ਉਹਨਾਂ ਦਾ ਹੱਲ ਦੱਸਾਂਗੇ, ਸਾਡਾ ਤੁਹਾਡੇ ਨਾਲ ਵਾਅਦਾ ਹੈ। ਆਪਾਂ ਕਹਿੰਦੇ ਯਾਰ ਬੱਕਰੀ ਖਾਂਦੀ ਨਹੀਂ, ਖਾਣ ਤੇ ਵੱਧ ਧਿਆਨ ਦਿੰਦੇ, ਕਦੇ ਪੀਣ ਤੇ ਨਹੀਂ ਦਿੰਦੇ, ਕਿਉਂਕਿ ਆਪਾਂ ਟੱਬ ਧਰ ਦਿੰਦੇ, ਪਾਣੀ ਪੀ ਲਿਆ ਪੀ ਲਿਆ, ਨਹੀਂ ਨਾ ਸਹੀ।
ਹੂੰ ਪੀਣ ਦੇ ਦਿੰਦੇ। ਹਾਂ।
ਤੁਹਾਡੀਆਂ ਬੱਕਰੀਆਂ ਲਿੱਸੀਆਂ ਨੇ, ਕਮਜ਼ੋਰ ਨੇ, ਖਾ ਘੱਟ ਰਹੀਆਂ ਨੇ, ਇਹ ਤੁਹਾਡਾ ਉਹ ਤੇ ਸੌ ਪਰਸੈਂਟ ਕੰਮ ਕਰੂਗਾ।
ਹੂੰ
ਪਹਿਲਾਂ ਹੀ ਵੀਡੀਓ ਪਾਈ ਸੀ ਪਰ ਕੁਝ ਕਮੀਆਂ ਰਹਿ ਗਈਆਂ ਸੀ, ਬਹੁਤ ਸੱਜਣਾ ਨੇ ਫੋਲੋ ਵੀ ਕਰੀਆਂ ਉਹ ਤੇ ਰਿਜ਼ਲਟ ਵੀ ਮਿਲਿਆ।
ਹੂੰ
ਤੁਹਾਨੂੰ ਮਿਲਿਆ ਰਿਜ਼ਲਟ ਕਿ ਨਹੀਂ ਮਿਲਿਆ, ਸੱਚ ਦੱਸਿਓ, ਠੀਕ ਆ।
ਠੀਕ ਆ ਜੀ।
ਠੰਡੀ ਹੁੰਦੀ ਆ ਲੋ ਦੇ ਮਹੀਨੇ ਤੁਹਾਡੇ ਪਸ਼ੂ, ਤੁਹਾਡੇ ਮੇਮਣੇ ਬੱਚੇ, ਠੀਕ ਹੈ, ਚਾਹੇ ਭੇਡੂਆਂ ਦੇ ਚਾਹੇ ਬੱਕਰੀਆਂ ਦੇ, ਤੁਸੀਂ ਬਾਈ ਆਏ ਆਖੋਗੇ ਯਾਰ ਵੀ ਕਿਆ ਬਾਤ ਹੈ, ਮਤਲਬ ਇੰਨੀ ਗਰੋਥ।
ਹੂੰ ਹੂੰ ਠੀਕ ਆ, ਠੀਕ ਆ ਜੀ। ਲੈ ਵੀ ਦੋਸਤੋ, ਅੱਜ ਤੁਹਾਡਾ ਸਵਾਗਤ ਕਰ ਦਿਆਂਗੇ ਪਾਰਟ ਨੰਬਰ ਚਾਲੀ ਦੇ ਵਿੱਚ। ਅੱਜ ਦਾ ਪਾਰਟ ਨਾ ਪੂਰਾ ਘੈਂਟ ਹੋਊਗਾ। ਪਾਰਟ ਨੂੰ ਦੇਖਣ ਸਾਰ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋਗੇ, ਕਿਉਂਕਿ ਅੱਜ ਦੇ ਪਾਰਟ ਦੇ ਵਿੱਚ ਤੁਹਾਨੂੰ ਦੱਸਾਂਗੇ ਬਾਈ ਜੀ ਪੰਜ ਪਾਣੀਆਂ ਦੇ ਬਾਰੇ। ਇਹ ਪੰਜ ਪਾਣੀਆਂ ਦੇ ਬਾਰੇ ਜੇ ਤੁਸੀਂ ਗੌਰ ਕਰ ਲਈਏ ਇਹਨਾਂ ਦੇ ਉੱਤੇ ਤੇ ਅਮਲ ਕਰ ਲਿਆ ਤੇ ਆਪਣੀਆਂ ਬੱਕਰੀਆਂ ਨੂੰ ਪਿਲਾਉਣੇ ਸ਼ੁਰੂ ਕਰਤੇ, ਤਾਂ ਤੁਹਾਨੂੰ ਤੇ ਤੁਹਾਡੀ ਬੱਕਰੀ ਨੂੰ ਤੁਰੰਤ ਰਿਜ਼ਲਟ ਮਿਲੂਗਾ। ਫਾਇਦਾ ਕੀ ਕੀ ਹੋਊਗਾ, ਸਾਰੀ ਗੱਲਬਾਤ ਆਪਾਂ ਜਗਦੀਪ ਬਾਈ ਦੇ ਨਾਲ ਕਰ ਦਿਆਂਗੇ ਤੇ ਚਾਲੀਵੇਂ ਪਾਰਟ ਦੇ ਵਿੱਚ ਤੁਹਾਡਾ ਸਵਾਗਤ ਕਰ ਦਿਆਂਗੇ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਸਾਡੇ ਪਹਿਲਾਂ ਵਾਲੇ ਪਾਰਟ ਕਿਵੇਂ ਹੁੰਦੇ ਨੇ ਕਮੈਂਟ ਜ਼ਰੂਰ ਕਰ ਦਿਓ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਇੱਕ ਬੇਨਤੀ ਹੈਗੀ, ਵੀਡੀਓ ਚੱਲਣ ਤੋਂ ਪਹਿਲਾਂ ਬਾਈ ਬਣ ਕੇ ਨਾ ਸਾਨੂੰ ਤੁਸੀਂ ਵੱਧ ਤੋਂ ਵੱਧ ਕਮੈਂਟ ਕਰੋ ਵੀ ਯਾਰ ਇਸ ਚੀਜ਼ ਤੇ ਵੀਡੀਓ ਪੈਣੀ ਚਾਹੀਦੀ ਆ, ਠੀਕ ਆ।
ਹੂੰ
ਤੁਸੀਂ ਜਿਹੜੀਆਂ ਪ੍ਰੋਬਲਮਾਂ ਆਪਦੀਆਂ ਤੁਸੀਂ ਕਮੈਂਟ ਦੇ ਵਿੱਚ ਦੱਸੋਗੇ, ਅਸੀਂ ਤੁਹਾਨੂੰ ਉਹਨਾਂ ਦਾ ਹੱਲ ਦੱਸਾਂਗੇ, ਸਾਡਾ ਤੁਹਾਡੇ ਨਾਲ ਵਾਅਦਾ ਹੈ, ਠੀਕ ਹੈ।
ਹੂੰ
ਆਪਦਾ ਪਾਰਟ ਪਾਓ, ਪਰਚੀਆਂ ਪਾਵਾਂਗੇ, ਪਾਰਟ ਕੱਢਿਆ ਕਰਾਂਗੇ ਤੇ ਉਹ ਤੇ ਵੀਡੀਓ ਪਾਇਆ ਕਰਾਂਗੇ। ਇੰਨਾ ਕਮੈਂਟ ਕਰ ਦਿਓ ਵੀ ਸਾਨੂੰ ਹੌਸਲਾ ਮਿਲੇ ਵੀ ਅਸੀਂ ਚਾਲੀਵੇਂ ਤੋਂ ਬਾਅਦ ਸੌ ਤੱਕ ਥੋੜਾ ਜਲਦੀ ਪਹੁੰਚ ਸਕੀਏ, ਠੀਕ ਹੈ ਜੀ।
ਠੀਕ ਹੈ ਜੀ। ਹਾਂ ਜੀ, ਲਓ ਜੀ ਬਾਈ ਜੀ, ਕਰ ਦਿਓ ਕਮੈਂਟ ਵੱਧ ਤੋਂ ਵੱਧ ਤੇ ਦੱਸੋ ਵੀ ਤੁਹਾਨੂੰ ਅਗਲੀ ਵੀਡੀਓ ਕਿਹੜੇ ਪਾਰਟ ਦੇ ਉੱਪਰ ਚਾਹੀਦੀ ਹੈਗੀ।
ਹਾਂਜੀ ਹਾਂ ਬਾਈ ਜੀ, ਇਹ ਪੰਜ ਪਾਣੀ ਨਹੀਂ ਹੈਗੇ, ਇਹ ਪੰਜ ਇੱਕ ਤਰ੍ਹਾਂ ਦੇ ਸੀਰਪ ਨੇ, ਪੰਜ ਇੱਕ ਤਰ੍ਹਾਂ ਦੇ ਇੰਨੇ ਟੌਨਕ ਨੇ ਵੀ ਤੁਹਾਡੀਆਂ ਬੱਕਰੀਆਂ ਦੀ ਗਰੋਥ, ਤੁਹਾਡੀਆਂ ਬੱਕਰੀਆਂ ਖੁਸ਼ਕ ਨੇ, ਲਿੱਸੀਆਂ ਹੋ ਰਹੀਆਂ ਨੇ, ਖਾ ਖੁਰਾਕ ਖਾ ਵੀ ਰਹੀਆਂ ਪਰ ਵੱਧ ਫੇਰ ਵੀ ਨਹੀਂ ਰਹੀਆਂ, ਠੀਕ ਹੈ।
ਦੱਸੋ ਬਾਈ ਜੀ ਅੱਜ ਦੇ ਪਾਰਟ ਦੇ ਬਾਰੇ। ਹਾਂਜੀ ਹਾਂਜੀ ਹਾਂ
ਤੁਹਾਡੀਆਂ ਬੱਕਰੀਆਂ ਦੀਆਂ ਅੱਖਾਂ ਦੇ ਵਿੱਚ ਗਿੱਡਾਂ ਆ ਰਹੀਆਂ ਨੇ, ਤੁਹਾਡੀਆਂ ਬੱਕਰੀਆਂ ਦੇ ਜਿਹੜੇ ਫੇਸ ਹੈਗਾ ਉਹਨਾਂ ਦੇ ਖਾਖਾਂ ਨੇ, ਜਾਂ ਜਿਵੇਂ ਆਪਾਂ ਕਹਿ ਦਈਏ ਪੰਜਾਬੀ 'ਚ ਲਿਪ ਨੇ, ਬੁੱਲ ਨੇ ਜਾਂ ਫੇਸ ਆ ਕੋਈ ਵੀ, ਉਹ ਪੱਕ ਰਿਹਾ ਬਾਰ-ਬਾਰ, ਪੀ ਪੀ ਆਰ ਆ ਰਹੀ ਹੈ, ਠੀਕ ਹੈ, ਮੂੰਹ ਖੁਰ ਆ ਰਹੀ ਹੈ, ਸਾਰੀਆਂ ਅੱਜ ਯਾਨੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੰਨੀ ਵਾਇਰਲ ਹਵਾ ਚੱਲਣੀ ਹੈ ਥੋੜੇ ਦਿਨਾਂ ਤੱਕ, ਖੁਸ਼ਕ ਹਵਾ ਚੱਲਣੀ ਹੈ, ਜਿਹੜੀ ਤੁਹਾਡੀ ਬੱਕਰੀਆਂ ਦੇ ਵਿੱਚ ਸਿੰਡੀ ਦੀ ਪ੍ਰੋਬਲਮ, ਨੱਕ ਜਾਮ ਦੀ ਪ੍ਰੋਬਲਮ, ਇਹ ਸਾਰੀਆਂ ਆਉਣਗੀਆਂ, ਠੀਕ ਹੈ।
ਹੂੰ ਹਾਂ ਹੂੰ ਖੁਸ਼ਕ ਹਵਾ ਚੱਲਣੀ ਆ। ਹੂੰ
ਕਿਉਂ? ਕਿਉਂਕਿ ਧੂੜ ਮਿੱਟੀ ਵਾਲੀ ਡਸਟ ਹੈ ਜਿਹੜੀ, ਉਹ ਤੁਹਾਡੀਆਂ ਬੱਕਰੀਆਂ ਨੂੰ ਪੀ ਪੀ ਆਰ ਦੀ ਜਿਹੜੀ ਜਿਹੜੀ ਬਿਮਾਰੀ ਹੈਗੀ ਉਹਨੇ ਮਤਲਬ ਕਿ ਬਹੁਤ ਜ਼ਿਆਦਾ ਨੁਕਸਾਨ ਕਰ ਦੇਣਾ। ਉਹ ਤੋਂ ਬਚਣ ਲਈ ਤੁਸੀਂ ਹੁਣੇ ਤੋਂ ਸ਼ੁਰੂ ਕਰ ਦਿਓ, ਅੱਜ ਤੋਂ ਹੀ ਸ਼ੁਰੂ ਕਰ ਦਿਓ ਤੇ ਕੱਲ ਨੂੰ ਰਿਜ਼ਲਟ ਲਓ।
ਠੀਕ ਹੈ ਜੀ।
ਠੀਕ ਹੈ, ਆਪਾਂ ਕਹਿੰਦੇ ਯਾਰ ਬੱਕਰੀ ਖਾਂਦੀ ਨਹੀਂ, ਖਾਣ ਤੇ ਵੱਧ ਧਿਆਨ ਦਿੰਦੇ, ਕਦੇ ਪੀਣ ਤੇ ਨਹੀਂ ਦਿੰਦੇ, ਕਿਉਂਕਿ ਆਪਾਂ ਟੱਬ ਧਰ ਦਿੰਦੇ, ਪਾਣੀ ਪੀ ਲਿਆ ਪੀ ਲਿਆ, ਨਹੀਂ ਨਾ ਸਹੀ।
ਠੀਕ ਹੈ ਜੀ। ਹੂੰ। ਪੀਣ ਦੇ ਦਿੰਦੇ। ਸਹੀ ਗੱਲ ਹੈ।
ਕਦੇ ਵੀ ਇਹ ਨਾ ਸੋਚੋ, ਪਾਣੀ ਤੁਸੀਂ ਚੈੱਕ ਕਰੋ ਵੀ ਇੰਨੇ ਲੀਟਰ ਪਾਣੀ ਟੈਂਕੀ 'ਚ ਭਰਿਆ ਸੀ, ਇੰਨੀਆਂ ਬੱਕਰੀਆਂ ਨੇ ਇੰਨਾ ਪਾਣੀ ਪੀਤਾ, ਇੰਨਾ ਘੱਟ ਕਿਉਂ ਪੀਤਾ, ਇਹ ਚੀਜ਼ਾਂ ਨੂੰ ਚੈੱਕ ਕਰੋ।
ਹੂੰ ਹੂੰ
ਹੁਣ ਆਪਾਂ ਤੁਹਾਨੂੰ ਪੰਜ ਪਾਣੀ ਦੱਸ ਰਹੇ ਹਾਂ।
ਠੀਕ ਹੈ ਜੀ।
ਆਹ ਜਿਹੜਾ ਹੈਗਾ ਜੌਆਂ ਦਾ ਆਟਾ, ਇਹ ਤੁਹਾਡੀਆਂ ਬੱਕਰੀਆਂ ਦਾ weight ਘੱਟ ਹੈ, ਤੁਹਾਡੀਆਂ ਬੱਕਰੀਆਂ ਲਿੱਸੀਆਂ ਨੇ, ਕਮਜ਼ੋਰ ਨੇ, ਖਾ ਘੱਟ ਰਹੀਆਂ ਨੇ, ਇਹ ਤੁਹਾਡਾ ਉਹ ਤੇ ਹੰਡਰਡ ਪਰਸੈਂਟ ਕੰਮ ਕਰੂਗਾ ਬਾਈ ਜੀ।
ਜੌਆਂ ਦਾ ਆਟਾ ਜੀ। ਹਾਂ। ਹੂੰ। ਜੌਆਂ ਦਾ ਆਟਾ ਜੀ।
ਜੌਆਂ ਦਾ ਆਟਾ ਪੂਰੀ ਗਰੋਥ, ਪੂਰੀ ਗਰੋਥ ਕੰਮ ਕਰੂ, ਪੂਰੀ ਗਰੋਥ ਦੇਊ।
ਲੈ ਵੀ ਮਿੱਤਰੋ ਦੇਖ ਸਕਦੇ ਹੋ ਨਾ।
ਤੁਸੀਂ ਅੱਜ ਤੋਂ ਵਜਨ ਕਰਨ ਲੱਗ ਜਾਓ, ਜਦੋਂ ਤੋਂ ਜੌਆਂ ਦੇ ਆਟੇ ਦਾ ਪਾਣੀ ਦੇਣ ਲੱਗ ਗਏ, ਜਿਹਨੂੰ ਆਪਾਂ ਕਹਿੰਦੇ ਪਾਣਾ, ਤੁਸੀਂ ਹਫ਼ਤੇ ਦੇ ਵਿੱਚ ਚੈੱਕ ਕਰੋਗੇ ਤੁਹਾਨੂੰ ਘੱਟੋ ਘੱਟ ਸੱਤ ਸੌ ਅੱਠ ਸੌ ਗ੍ਰਾਮ ਬੋਡੀ weight ਵਧਿਆ ਮਿਲੂਗਾ।
ਹੂੰ ਹੂੰ ਹਾਂ। ਠੀਕ ਹੈ ਜੀ।
ਠੀਕ ਹੈ ਜੀ। ਆਹ ਹੈਗਾ ਮੁਰੱਬੇ ਦਾ ਪਾਣੀ, ਠੀਕ ਹੈ, ਇਹ ਵੀ ਇੱਕ ਤਰ੍ਹਾਂ ਦਾ ਲੀਵਰ ਟੌਨਿਕ ਆ, ਲੀਵਰ ਨੂੰ ਐਨ ਡਿਕਲੇਅਰ ਕਰ ਲਾਂਦਾ।
ਲਓ ਵੀ ਮੁਰੱਬੇ ਦਾ ਪਾਣੀ ਆ ਗਿਆ, ਦੂਜਾ ਪਾਣੀ।
ਜਿਹੜੇ ਕਹਿੰਦੇ ਆ ਸਾਡੇ ਖਾਂਦੇ ਨਹੀਂ ਬਾਈ, ਬਥੇਰਾ ਕੁਝ ਪਾਉਂਦੇ ਆ, ਮਤਲਬ ਕਿ ਖਾ ਹੀ ਨਹੀਂ ਰਹੇ, ਖਾ ਕੇ ਗਰੋਥ ਕਿੱਥੋਂ ਕਰਨਗੇ ਜਦੋਂ ਉਹ ਰੱਜ ਕੇ ਖਾ ਹੀ ਨਹੀਂ ਰਹੇ।
ਠੀਕ ਹੈ। ਹੂੰ ਹੂੰ ਹੂੰ। ਸਹੀ ਗੱਲ ਹੈ।
ਠੀਕ ਆ, ਉਹ ਇਕੱਲਾ ਆਪਦੇ ਜਿਉਂਦੇ ਰਹਿਣ ਵਾਸਤੇ ਜਾਨਵਰ ਖਾ ਰਿਹਾ, ਜਾਨਵਰ ਜਿਉਂਦੇ ਰਹਿਣ ਵਾਸਤੇ ਖਾ ਰਿਹਾ।
ਠੀਕ ਆ।
ਤੁਸੀਂ ਸਾਲ ਉਹਨੂੰ ਆਪਦੇ ਫਾਰਮ ਦੇ ਵਿੱਚ ਬੰਨੀ ਬੈਠੇ ਹੋ, ਕੋਈ ਫਾਇਦਾ ਨਹੀਂ ਤੁਹਾਨੂੰ, ਤੁਸੀਂ ਫੇਲ ਹੋਵੋਗੇ ਹੀ ਹੋਵੋਗੇ, ਗਰੰਟੀ ਆ।
ਸਹੀ ਗੱਲ ਹੈ। ਸਹੀ ਗੱਲ।
ਤੁਸੀਂ ਦੇਖੋ ਵੀ ਡੇਲੀ ਸਾਡਾ ਜਾਨਵਰ ਕਿੰਨੇ ਰੁਪਈਆਂ 'ਚ ਵੱਧ ਰਿਹਾ।
ਹੂੰ।
ਠੀਕ ਆ, ਇਹ ਹੈਗਾ ਮੁਰੱਬੇ ਦੇ ਔਲੇ ਦੇ ਮੁਰੱਬੇ ਦਾ ਪਾਣੀ, ਜਿਹੜਾ ਤੁਹਾਡੀ ਬੱਕਰੀ ਨੂੰ ਇੰਨਾ ਕੁ ਅੰਦਰੋਂ ਵਾਸ਼ ਕਰ ਦੂਗਾ, ਭੁੱਖ ਲਾਊਗਾ, ਤੂੜੀ ਤੇ ਵੀ ਗਰੋਥ ਕਰੂਗੀ, ਤੂੜੀ ਤੇ।
ਠੀਕ ਆ ਜੀ। ਠੀਕ ਆ ਜੀ। ਲਓ ਬਈ ਦੇਖ ਸਕਦੇ ਹੋ ਨਾ।
ਸਮਝ ਗਏ ਜੀ? ਇਹ ਇਹਨਾਂ ਦੋਵਾਂ ਦੇ ਵਿੱਚ ਪਾਉਣਾ ਬਾਈ ਜੀ, ਜਿਹੜਾ ਮਰਜ਼ੀ ਪਾਣਾ ਪਿਆਓ, ਆਹ ਪਿਆਓ, ਆਹ ਪਿਆਓ, ਪਰ ਸਿਰਕਾ ਪਾਉਣਾ ਹੀ ਪਾਉਣਾ, ਫਰੂਟ ਸਿਰਕਾ।
ਹਾਂ। ਸਿਰਕਾ।
ਇਹ
ਇਹ ਫਰੂਟ ਸਿਰਕਾ ਬਈ ਦੇਖ ਸਕਦੇ ਹੋ, ਕੱਲਾ ਪਿਲਾ ਸਕਦੇ ਆਪਾਂ ਜੀ?
ਕੱਲਾ ਪਿਲਾ ਸਕਦੇ ਆ, ਪਰ ਇਹਨਾਂ ਦੇ ਵਿੱਚ ਜ਼ਿਆਦਾ ਕੰਮ ਕਰੂਗਾ।
ਠੀਕ ਆ।
ਸਿਰਕੇ ਦਾ ਪਾਣੀ ਹਫ਼ਤੇ 'ਚ ਕੇਰਾਂ ਜ਼ਰੂਰ ਦਿਓ।
ਠੀਕ ਆ ਜੀ।
ਪਹਿਲਾਂ ਹੀ ਵੀਡੀਓ ਪਾਈ ਸੀ, ਪਰ ਕੁਝ ਕਮੀਆਂ ਰਹਿ ਗਈਆਂ ਸੀ, ਬਹੁਤ ਸੱਜਣਾ ਨੇ ਫੋਲੋ ਵੀ ਕਰੀਆਂ ਉਹ, ਤੇ ਰਿਜ਼ਲਟ ਵੀ ਮਿਲਿਆ।
ਹੂੰ।
ਤੁਹਾਨੂੰ ਮਿਲਿਆ ਰਿਜ਼ਲਟ ਕਿ ਨਹੀਂ ਮਿਲਿਆ, ਸੱਚ ਦੱਸਿਓ। ਠੀਕ ਆ।
ਠੀਕ ਆ ਜੀ।
ਉਦੋਂ ਬਾਅਦ ਬਾਈ ਜੀ ਆ ਗਈ ਆਪਣੀ ਸ਼ੱਕਰ।
ਇਹ ਵੀ ਸ਼ੱਕਰ ਵਾਲਾ ਪਾਣੀ ਹੈ ਨਾ, ਦੇਖ ਸ਼ੱਕਰ ਪਾਓ।
ਸ਼ੱਕਰ ਗੁੜ ਨਾ ਪਾਓ, ਸ਼ੱਕਰ ਪਾਓ। ਸ਼ੱਕਰ ਠੰਡੀ ਹੁੰਦੀ ਆ। ਲੋ ਦੇ ਮਹੀਨੇ ਤੁਹਾਡੇ ਪਸ਼ੂ, ਤੁਹਾਡੇ ਮੇਮਣੇ ਬੱਚੇ, ਠੀਕ ਹੈ, ਚਾਹੇ ਭੇਡੂਆਂ ਦੇ ਚਾਹੇ ਬੱਕਰੀਆਂ ਦੇ, ਤੁਸੀਂ ਬਾਈ ਆਏ ਆਖੋਗੇ ਯਾਰ ਵੀ ਕਿਆ ਬਾਤ ਹੈ, ਮਤਲਬ ਇੰਨੀ ਗਰੋਥ, ਇੰਨਾ ਐਕਟਿਵ।
ਹੂੰ ਹੂੰ। ਠੀਕ ਆ। ਠੀਕ ਆ ਜੀ। ਹੂੰ। ਹਾਂ।
ਕਿਉਂ? ਕਿਉਂਕਿ ਸ਼ੱਕਰ ਦੇ ਵਿੱਚ ਸਭ ਤੋਂ ਜ਼ਿਆਦਾ ਐਨਰਜੀ ਪਾਈ ਗਈ ਹੈ।
ਠੀਕ ਹੈ ਜੀ।
ਤੁਸੀਂ ਇੱਕ ਚਮਚਾ ਖਾ ਲਓ, ਉੱਤੋਂ ਦੀ ਦੋ ਗਲਾਸ ਪਾਣੀ ਦੇ ਪੀਓਗੇ, ਪਾਣੀ ਆਟੋਮੈਟਿਕਲੀ ਵੱਧ ਪੀ ਗਏ ਤੁਸੀਂ।
ਹੂੰ। ਸਹੀ ਗੱਲ।
ਜਦੋਂ ਪਾਣੀ ਦਾ weight ਹੈ ਜਿਹੜਾ, ਉਹ ਤੁਹਾਡਾ ਮੁਫਤ ਦਾ ਵਜਨ ਆ। ਠੀਕ ਹੈ ਜੀ।
ਸਹੀ ਗੱਲ।
ਇਹਨੂੰ ਭੁੱਲ ਗਏ ਸਾਰੇ, ਜਦੋਂ ਦੇ ਬਾਈ ਸਾਡੇ ਜਨਮ ਹੋਏ ਨੇ ਉਦੋਂ ਤੋਂ ਜਲਦੀ ਆ ਰਹੀ ਹੈ।
ਹੂੰ ਹੂੰ।
ਜਿਉਂ ਫਾਰਵਰਡ ਹੋ ਗਏ ਲੋਕ, ਗਲੂਕੋ ਡੀ ਨੂੰ ਭੁੱਲ ਗਏ, ਪਰ ਘੈਂਟ ਚੀਜ਼ ਹੈ ਇਹ।
ਸਹੀ ਗੱਲ ਆ। ਸਹੀ।
ਤੁਸੀਂ ਜਦੋਂ ਵੀ ਕੋਈ ਜਾਨਵਰ ਬਿਮਾਰ ਹੁੰਦਾ, ਹਮੇਸ਼ਾ ਸਭ ਤੋਂ ਪਹਿਲਾਂ ਉਹਦਾ ਟੀਕਾ ਕੱਢਦਾ ਨੇ ਉਹ।
ਹੂੰ। ਠੀਕ ਆ।
ਠੀਕ ਹੈ, ਕਦੇ ਸੋਚਿਆ ਵੀ ਯਾਰ ਟੀਕਾ ਕੱਢਣ ਨਾਲ ਲਾਸ ਕਿੰਨਾ ਹੋਊ? ਪਹਿਲਾਂ ਉਹਨੂੰ ਗੋਲੀ ਦਿਓ, ਗੋਲੀ ਨਾਲ ਟਿਕਦਾ, ਠੀਕ ਆ।
ਹਾਂ। ਹੂੰ।
ਗੋਲੀ ਤਾਂ ਦੇਤੀ, ਬੁਖਾਰ ਤਾਂ ਉਤਰਨਾ ਸ਼ੁਰੂ ਹੋ ਗਿਆ, ਪਰ ਆ ਐਨਰਜੀ ਦੀ ਮਾਂ, ਠੀਕ ਆ।
ਹੂੰ ਠੀਕ ਆ,
ਇਹਨੂੰ ਤੁਸੀਂ ਇੱਕ ਚਮਚਾ ਸਵੇਰੇ, ਇੱਕ ਚਮਚਾ ਦੁਪਹਿਰੇ, ਇੱਕ ਚਮਚਾ ਸ਼ਾਮ ਨੂੰ।
ਠੀਕ, ਹੂੰ
ਕੋਈ ਵੀ ਬਿਮਾਰ ਬੱਕਰੀ ਹੁੰਦੀ ਹੈ ਨਾ ਜਦੋਂ, ਇਹ ਜ਼ਰੂਰ ਦਿਓ, ਜਿੰਨੀ ਮਰਜ਼ੀ ਗੋਲੀ ਦੇਈ ਚੱਲੋ, ਦਵਾਈ ਦੇਈ ਚੱਲੋ, ਸਾਈਡ ਇਫੈਕਟ ਨਹੀਂ ਕਰੂਗੀ।
ਠੀਕ ਆ, ਠੀਕ ਹੈ ਜੀ, ਠੀਕ,
ਇੱਕ ਚਮਚਾ ਇਹਦਾ ਵੀ ਪਾ ਦਿਓ। ਜਿੰਨਿਆਂ ਬੰਦਿਆਂ ਦੀਆਂ ਬੱਕਰੀਆਂ ਬੱਚੇ ਸੁੱਟਦੀਆਂ, ਠੀਕ ਆ, ਧਿਆਨ ਨਾਲ ਸੁਣ ਲਿਓ ਗੱਲ।
ਹੂੰ
ਜੇ ਤੁਹਾਡੀਆਂ ਬੱਕਰੀਆਂ ਹਰ ਵਾਰੀ ਆਹ ਲੋ ਦੇ ਵਿੱਚ ਆ ਕੇ ਬੱਚੇ ਬਹੁਤ ਸੁੱਟਣਗੀਆਂ, ਠੀਕ ਹੈ, ਤਾਂ ਆਹ ਡੱਬੀ ਵੀਹ ਪੰਜਾਹ ਰੁਪਈਆਂ ਦੀ ਆਉਂਦੀ ਹੈ ਮੈਨੂੰ ਲੱਗਦਾ, ਠੀਕ ਹੈ।
ਹਾਂ, ਠੀਕ ਆ,
ਇਹਨੂੰ ਲਿਆ ਕੇ ਇੱਕ ਬੱਕਰੀ ਨੂੰ ਡੇਲੀ ਇੱਕ ਚਮਚਾ ਦਿਓ, ਜੇ ਬੱਚੇ ਸੁੱਟ ਗਿਆ ਬਾਈ ਜਮਾਂ ਗਰੰਟੀ ਦੇਵਾਂਗੇ, ਠੀਕ ਹੈ।
ਠੀਕ ਹੈ ਜੀ।
ਆਹ ਬਾਈ ਆਲ ਓਵਰ ਪਾਉਣਾ, ਠੀਕ ਹੈ।
ਟਾਟਾ ਸਾਲਟ,
ਮੈਂ ਇਹ ਨਹੀਂ ਕਹਿੰਦਾ ਵੀ ਟਾਟਾ ਨਮਕ ਪਾਓ, ਕੰਪਨੀ ਵਾਲੇ ਮੈਨੂੰ ਕੋਈ ਪੈਸੇ ਨਹੀਂ ਦਿੰਦੇ, ਪਰ ਮੈਂ ਇਹ ਕਹਿੰਦਾ ਵੀ ਨਮਕ ਪਾਓ, ਜਿਹੜਾ ਮਰਜ਼ੀ ਪਾਓ, ਠੀਕ ਹੈ।
ਹਾਂ ਜੀ, ਹੂੰ ਨਮਕ ਪਾ, ਹੂੰ
ਇਹ ਸਾਰੇ ਪਾਣੀਆਂ ਦੇ ਵਿੱਚ ਨਮਕ ਪਾਓ ਜਿਹੜਾ ਭੁੱਖ ਵਧਾਊਗਾ।
ਠੀਕ ਹੈ ਜੀ,
ਜੇ ਖਾ ਵੀ ਲਿਆ ਬੱਕਰੀਆਂ ਨੇ, ਪੀ ਵੀ ਲਿਆ ਤੇ ਅੰਦਰ ਫਰੇਮਾ ਬਣ ਗਿਆ, ਫਿਰ ਫਾਇਦਾ ਵੀ ਕੀ ਹੋਇਆ?
ਹੂੰ ਹੂੰ ਠੀਕ ਹੈ ਜੀ,
ਤਾਂ ਡਾਈਜੈਸਟ ਜਿਹੜੇ ਹੁਣ ਗਿੱਲੜ ਦਾ ਰੋਗ ਹੈ, ਬਹੁਤ ਬੱਕਰੀਆਂ ਸੂਣਗੀਆਂ, ਐਡੇ ਐਡੇ ਗਠੋਲੇ ਗਲਾਂ ਚ ਆਉਂਦੇ ਆ, ਠੀਕ ਹੈ, ਸਕਿਨ ਤੇ ਵਾਲ ਘੱਟ ਆਉਂਦੇ ਆ, ਸਾਰੀ ਘਾਟ ਇਹਦੀ ਆ।
ਹੂੰ ਠੀਕ ਹੈ ਜੀ, ਹੂੰ
ਕਦੇ ਤੁਸੀਂ ਰੂਟੀਨ 'ਚ ਉੱਠ ਕੇ ਨਮਕ ਪਾਇਆ ਬੱਕਰੀਆਂ ਨੂੰ?
ਹਾਂ,
ਕਦੇ ਵੀ ਨਹੀਂ ਪਾਇਆ।
ਠੀਕ ਹੈ,
ਇੰਨਾ ਮੇਰਾ ਵੀਰ ਧਿਆਨ ਰੱਖੋ, ਜੌਆਂ ਦਾ ਆਟਾ ਅੱਜ ਤੋਂ ਹੀ ਲੈ ਲਓ, ਲੋ ਵਾਲਾ ਮਹੀਨਾ ਪਾਣੀ ਪਿਆਓ, ਤੁਹਾਡੀ ਬੱਕਰੀ ਵਜਨ ਤੋੜ ਜੇ, ਤੁਹਾਡੀ ਬੱਕਰੀ ਗੱਭਣ ਨਾ ਰਹੇ, ਤੁਹਾਡੀ ਬੱਕਰੀ ਘੱਟ ਖਾਵੇ, ਤਾਂ ਮੇਰੀ ਜ਼ਿੰਮੇਵਾਰੀ ਹੋਊਗੀ ਇਸ ਚੀਜ਼।
ਹੂੰ ਹਾਂ, ਹੂੰ ਠੀਕ ਹੈ ਜੀ। ਪਿਲਾਉਣਾ ਕਦੋਂ ਕਦੋਂ ਬਾਈ ਜੀ ਇਹ ਜੀ?
ਦਿਨ ਦੇ ਵਿੱਚ ਵੀਰੇ ਜੇ ਤੁਸੀਂ ਵੈਸੇ ਹਰੇਕ ਬੰਦਾ ਕੰਮ ਧੰਦਿਆਂ ਵਾਲਾ, ਸਵੇਰੇ ਹੀ ਪਿਆ ਦਿਓ, ਉਹਦੇ ਵਿੱਚ ਘੋਲ ਦਿਓ ਦਸ ਲੀਟਰ ਵੀਹ ਲੀਟਰ ਪਾਣੀ 'ਚ ਪਸ਼ੂਆਂ ਦੇ ਮੁਤਾਬਕ, ਤਾਂ ਸਾਰਾ ਦਿਨ ਲੋੜ ਨਹੀਂ ਹੈਗੀ।
ਹਾਂ, ਹੂੰ ਹੂੰ ਠੀਕ ਹੈ ਜੀ। ਬਣਾ ਕੇ ਦਿਖਾਈਏ ਇਹਨੂੰ ਕਿਵੇਂ ਬਣਾਉਣਾ, ਕਿਵੇਂ ਪਾਣੀ ਜੀ ਪਿਲਾ ਕੇ ਦਿਖਾ।
ਹਾਂ, ਹੁਣ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਤੇ ਪਿਆ ਕੇ ਵੀ ਦਿਖਾਉਂਦੇ ਆ।
ਲਓ ਜੀ ਬਾਈ, ਤੁਹਾਨੂੰ ਬਣਾ ਕੇ ਦਿਖਾਉਣੇ ਹੈਗੇ ਵੀ ਕਿਵੇਂ ਪਾਣੀ ਆਪਾਂ ਇਹ ਬਣਾਉਣਾ ਤੇ ਕਿੰਨੀ ਕਿੰਨੀ ਮਾਤਰਾ 'ਚ ਪਿਲਾਉਣਾ ਗਾ। ਆ ਜਾਓ ਬਾਈ ਜੀ। ਲੈ ਵੀ ਮਿੱਤਰੋ, ਆਪਾਂ ਤਿਆਰ ਕਰ ਦਾਂਗੇ ਹੁਣ ਪਾਣੀ ਵੀ ਕਿਵੇਂ ਤਿਆਰ ਕਰਨਾ ਨਾ ਬਾਈ ਜੀ।
ਬਾਈ ਜੀ ਇਹ ਤੁਸੀਂ ਐ ਮੰਨ ਕੇ ਚੱਲੋ ਵੀ ਦਸ ਤੋਂ ਗਿਆਰਾਂ ਭੇਡੂ ਨੇ ਸਾਰੇ ਇਹ, ਠੀਕ ਹੈ।
ਠੀਕ ਹੈ ਜੀ,
ਐਦਾਂ ਦੇ ਤੁਸੀਂ ਅੰਦਾਜ਼ਾ ਮੁਤਾਬਕ ਵੱਧ ਘੱਟ ਵੀ ਪਈ ਤਾਂ ਕੋਈ ਪ੍ਰੋਬਲਮ ਨਹੀਂ, ਠੀਕ ਹੈ।
ਠੀਕ ਆ,
ਡੇਢ ਤੋਂ ਦੋ ਢੱਕਣ ਸਿਰਕੇ ਦੇ ਜੀ, ਵੀਹ ਕੁ ਐਮ ਐਲ ਹੋ ਗਿਆ, ਠੀਕ ਹੈ ਜੀ।
ਠੀਕ ਹੈ। ਵੀਹ ਕੁ ਐਮ ਐਲ ਹੋ ਗਿਆ। ਹਾਂਜੀ,
ਇਹਦੇ ਵਿੱਚ ਤੁਸੀਂ ਇੱਕ ਤੋਂ ਦੋ ਢੱਕਣ ਪਾ ਸਕਦੇ ਹੋ, ਮਤਲਬ ਵੀਹ ਐਮ ਐਲ ਹੀ ਮੁਰੱਬੇ ਦਾ ਪਾਣੀ, ਠੀਕ ਹੈ ਜੀ, ਮੁਰੱਬੇ ਦਾ ਪਾਣੀ ਪਾ ਸਕਦੇ ਹੋ।
ਹੂੰ ਵੀਹ ਕੁ ਐਮ ਐਲ ਮੁਰੱਬੇ ਦਾ। ਠੀਕ ਆ।
ਇਹਦੇ ਨਾਲ ਇਹ ਨਾ ਸੋਚੋ ਵੱਧ ਘੱਟ ਦਾ ਕੋਈ ਚੱਕਰ ਨਹੀਂ, ਪਰ ਇੰਨਾ ਜ਼ਰੂਰ ਹੈ ਕਿਤੇ ਇਹ ਨਾ ਸੋਚਿਓ ਤੁਸੀਂ ਵੀ ਯਾਰ ਇੰਨੇ ਕੁ ਨਾਲ ਹੋਊਗਾ ਕੀ।
ਵੱਧ ਘੱਟ ਨਾਲ ਕੋਈ ਚੱਕਰ ਤਾਂ ਨਹੀਂ ਹੁੰਦੇ ਨਾਲੇ? ਠੀਕ ਆ,
ਇਹ ਦਵਾਈ ਦੀ ਛੋਟੀ ਜਿਹੀ ਸ਼ੀਸ਼ੀ ਹੁੰਦੀ ਹੈ ਜਿਹਦੇ ਨਾਲ ਹੱਥ ਨੂੰ ਪਸ਼ੂ ਠੀਕ ਹੋ ਜਾਂਦਾ, ਟੀਕਾ ਇੱਕ ਐਮ ਐਲ ਹੀ ਹੁੰਦਾ ਜਿਹਦੇ ਨਾਲ ਜਿਹੜੀ ਬੱਕਰੀ ਬਚ ਜਾਂਦੀ ਹੈ, ਠੀਕ ਹੈ।
ਹੂੰ ਹੂੰ ਸਹੀ ਗੱਲ ਹੈ, ਸਹੀ ਗੱਲ ਹੈ।
ਇਹਦਾ ਫੇਰ ਵੀ ਵੀਹ ਐਮ ਐਲਾਂ ਚ ਪਾ ਰਹੇ ਹਾਂ, ਠੀਕ ਹੈ ਜੀ।
ਲੈ ਵੀ ਦੇ ਸਕਦਾ ਨਾ
ਆਹ ਹੈਗਾ ਜੌਆਂ ਦਾ ਆਟਾ, ਇਹ ਤੁਸੀਂ ਪਾ ਸਕਦੇ ਹੋ ਘੱਟੋ ਘੱਟ ਦੋ ਸੌ ਗ੍ਰਾਮ ਬਾਈ ਜੀ, ਦੋ ਸੌ ਗ੍ਰਾਮ ਪਾ ਸਕਦੇ ਹੋ ਜੀ, ਠੀਕ ਹੈ।
ਜੌਆਂ ਦਾ ਆਟਾ ਦੋ ਸੌ ਗ੍ਰਾਮ ਹੈ।
ਤੇ ਉਹਦੇ ਵਿੱਚ ਦੋ ਤੋਂ ਤਿੰਨ ਚਮਚੇ ਪਾ ਸਕਦੇ ਹੋ ਤੁਸੀਂ ਗਲੂਕੋਡੀ ਦੇ, ਠੀਕ ਹੈ ਜੀ।
ਠੀਕ ਹੈ ਜੀ,
ਤੇ ਉਦੋਂ ਬਾਅਦ ਤੁਸੀਂ ਪਾ ਸਕਦੇ ਹੋ ਬਾਈ ਜੀ ਕੌਲੀ ਸ਼ੱਕਰ ਦੀ, ਠੀਕ ਹੈ, ਇੱਕ ਕੌਲੀ ਸ਼ੱਕਰ ਦੀ ਬਾਰਾਂ ਪਸ਼ੂਆਂ ਨੂੰ ਸਾਰੀ ਦੋ ਰੁਪਈਆਂ ਦੀ ਢਲੀ, ਠੀਕ ਹੈ।
ਠੀਕ ਆ। ਹੂੰ।
ਦੋ ਤਿੰਨ ਚਮਚੇ ਪਾ ਸਕਦੇ ਹੋ ਨਮਕ ਦੇ, ਠੀਕ ਹੈ।
ਠੀਕ ਹੈ ਜੀ।
ਤੁਸੀਂ ਐਂ ਲਾ ਲਓ ਵੀ ਸਾਰੀ ਇਹ ਸਮਾਨ ਜਿਹੜਾ ਬਣਿਆ ਤੁਹਾਡਾ ਅੱਠ ਤੋਂ ਦਸ ਰੁਪਈਆਂ ਦਾ ਬਣਿਆ, ਤਿੰਨ ਸੌ ਰੁਪਇਆ ਮਹੀਨਾ ਹੋਇਆ।
ਹਾਂ, ਲਓ, ਤਿੰਨ ਸੌ ਰੁਪਏ ਮਹੀਨਾ।
ਮੈਂ ਖਰਚੇ ਨਹੀਂ ਵਧਾਉਂਦਾ, ਤੁਹਾਨੂੰ ਇਹ ਪਹਿਲਾਂ ਵੀ ਗਿਆ ਬਹੁਤ ਵੀਡੀਓ 'ਚ।
ਹੂੰ।
ਤਿੰਨ ਸੌ ਰੁਪਇਆ ਮਹੀਨੇ ਦੇ ਵਿੱਚ ਤੁਹਾਡੇ ਵੀਹ ਪਸ਼ੂ ਤੰਦਰੁਸਤ ਰਹਿੰਦੇ ਨੇ, ਤੁਹਾਨੂੰ ਕੀ ਮਾੜੇ ਆ, ਠੀਕ ਆ।
ਸਹੀ ਗੱਲ ਆ ਬਈ, ਦੇਖ ਦਵਾਈ ਦੀ ਲੋੜ ਨਹੀਂ ਪੈਂਦੀ ਕਾਸੇ ਦੀ।
ਹੁਣ ਤੁਹਾਨੂੰ ਮੈਂ ਇਹਦੇ ਵਿੱਚ ਪਾਣੀ ਦਵਾਈ ਦੀ ਲੋੜ ਨਹੀਂ, ਤਿੰਨ ਸੌ ਰੁਪਇਆ ਤਾਂ ਬਾਈ ਡਾਕਟਰ ਕੇਰਾਂ 'ਚ ਹੀ ਲੈ ਜਾਂਦਾ।
ਹਾਂ, ਸਹੀ ਗੱਲ ਆ।
ਇਹ ਆਹ ਬਣ ਗਿਆ ਹੁਣ ਪਾਣਾ, ਠੀਕ ਹੈ ਜੀ।
ਲੈ ਵੀ ਦੇਖ ਸਕਦੇ ਹੋ ਨਾ, ਇਹ ਪਾਣਾ ਬਣ ਗਿਆ ਬਈ ਇਹ।
ਇਹ ਪਾਣਾ ਵੀ ਐਂ ਕਹਿ ਦੋ ਵੀ ਇੱਕ ਤਰ੍ਹਾਂ ਦਾ ਲੀਵਰ ਟੌਨਿਕ ਹੀ ਬਣ ਗਿਆ, ਠੀਕ ਹੈ।
ਹੂੰ ਹੂੰ।
ਇੱਕ ਤਰ੍ਹਾਂ ਦਾ ਇਹ ਲੀਵਰ ਟੌਨਿਕ ਹੀ ਬਣ ਗਿਆ।
ਸਹੀ ਗੱਲ ਹੈ ਜੀ। ਲੈ ਵੀ ਦੇਖ ਸਕਦੇ ਹੋ ਨਾ,
ਇਹ ਥੋੜਾ ਜਿਹਾ ਜ਼ਿਆਦਾ ਉਹ, ਇੱਕ ਮਿੰਟ, ਇਹ
ਪਾਣੀ ਘੱਟ ਪਿਆ।
ਚੱਕੋ ਬਈ। ਐਂ ਮੰਨ ਕੇ ਚੱਲ ਲਓ ਜੀ ਵੀ ਇੱਕ ਇੱਕ ਭੇਡੂ ਨੇ ਇੱਕ ਇੱਕ ਗਲਾਸ ਵੀ ਪੀ ਲਿਆ, ਠੀਕ ਆ।
ਹੂੰ। ਹਾਂ, ਉਹ ਚੱਕੇ ਉਧਰੋਂ। ਠੀਕ ਹੈ ਜੀ।
ਉਧਰ ਧਿਆਨ,
ਲੈ ਵੀ ਦੇਖ ਸਕਦੇ ਹੋ ਨਾ, ਤੁਹਾਡੇ ਪਸ਼ੂ ਭੱਜ ਭੱਜ ਪੀਣਗੇ।
ਹਾਂ, ਜੇ ਇੱਕ ਇੱਕ ਭੇਡੂ ਨੇ ਇੱਕ ਇੱਕ ਗਲਾਸ ਪੀ ਲਿਆ ਬਾਈ, ਹਫਤਾ, ਇਹ ਡਰਦੇ ਵੱਧ ਨੇ ਥੋੜਾ ਜਿਹਾ, ਹਫਤਾ ਤੁਹਾਨੂੰ ਦਵਾਈ ਦੇਣ ਦੀ ਲੋੜ ਨਹੀਂ, ਕੋਈ ਵੀ ਚੀਜ਼ ਦੇਣ ਦੀ ਲੋੜ ਨਹੀਂ, ਠੀਕ ਆ।
ਹਾਂ। ਹੂੰ। ਹਾਂ, ਦੂਰ ਹੋ ਕੇ ਪੀਣ। ਠੀਕ ਹੈ ਜੀ।
ਬੱਕਰੀ ਹੈ, ਭੇਡੂ ਹੈ, ਬੱਚਾ, ਕੋਈ ਵੀ ਜਾਨਵਰ
ਡੇਲੀ ਦੋ ਕੁ ਵਾਰ ਪਿਲਾ ਸਕਦੇ ਆਪਾਂ?
ਡੇਲੀ ਇੱਕ ਵਾਰ ਵਾਧੂ ਹੈ ਬਾਈ ਜੀ, ਇੱਕ ਵਾਰ ਵਾਧੂ ਹੈ ਜੀ, ਠੀਕ ਹੈ।
ਇੱਕ ਵਾਰ ਵਾਧੂ ਆ। ਲੈ ਵੀ ਡੇਲੀ ਇੱਕ ਵਾਰ ਵਾਧੂ ਆ, ਦੇਖ ਸਕਦੇ ਹੋਗੇ।
ਹਾਂ, ਤੁਸੀਂ ਗਰੋਥ ਦੇਖੋ ਜਾਨਵਰ ਦੀ ਬਾਈ, ਬਿਮਾਰ ਹੋ ਜੇ ਤਾਂ ਗਰੰਟੀ ਆ।
ਠੀਕ ਹੈ ਜੀ। ਲੈ ਵੀ ਮਿੱਤਰੋ, ਇਹਨਾਂ ਗੱਲਾਂ ਦੇ ਉੱਪਰ ਨਾ ਗੌਰ ਕਰ ਲਿਓ, ਸਾਡੀਆਂ ਗੱਲਾਂ ਗੌਰ ਕਰਨ ਵਾਲੀਆਂ ਹੁੰਦੀਆਂ ਨੇ, ਸਿੱਧੀ ਜਿਹੀ ਗੱਲ ਹੈਗੀ।
ਹਾਂ, ਸਾਡੀਆਂ ਵੀਡੀਓ 'ਚ ਕੋਈ ਨੱਚਣ ਟੱਪਣ ਵਾਲੀਆਂ ਨਹੀਂ, ਸਾਡੀ ਵੀਡੀਓ ਨੌਲੇਜ ਵਾਲੀ ਹੁੰਦੀ ਆ, ਫਾਰਮਰ ਨੂੰ ਬਚਾਉਣ ਵਾਲੀ।
ਹੂੰ। ਸਹੀ ਗੱਲ ਹੈਗੀ। ਬਸ ਹੁਣ ਤੁਹਾਡੇ ਪਿਆਰ ਦੀ ਲੋੜ ਆ ਗਈ ਥੋੜੀ ਜਿਹੀ ਨਾ, ਚੈਨਲ ਨੂੰ ਥੋੜਾ ਜਿਹਾ ਪਿਆਰ ਦਿਓ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਅਸੀਂ ਤੁਹਾਡਾ ਸਿਰਫ ਲਾਈਕ, ਸ਼ੇਅਰ, ਕਮੈਂਟ ਹੀ ਭਾਲਦੇ ਆਂਗੇ।
ਵੀਡੀਓ ਤੁਹਾਡੇ ਪਸੰਦ ਦੀ ਆਊ।
ਹਾਂ, ਵੀਡੀਓ ਤੁਹਾਡੇ ਮਤਲਬ ਦੀ ਆਊਗੀ, ਮੇਨ ਗੱਲ ਜਿਹੜੀ ਤੁਹਾਨੂੰ ਲੋੜ ਆ ਗਈ। ਬਾਕੀ ਬਾਈ ਜੀ ਤੁਸੀਂ ਕਮੈਂਟ ਜ਼ਰੂਰ ਕਰੋ ਵੀ ਤੁਹਾਨੂੰ ਅਗਲੀ ਵੀਡੀਓ ਕਿਹੜੇ ਟੌਪਿਕ ਦੇ ਉੱਪਰ ਚਾਹੀਦੀ ਹੈਗੀ। ਚਾਲੀ ਟੌਪਿਕ ਹੋ ਗਏ, ਸੌ ਟੌਪਿਕ ਆਪਾਂ ਸਾਲ 'ਚ ਪੂਰਾ ਕਰ ਦਾਂਗੇ ਜੇ ਤੁਹਾਡਾ ਸਾਥ ਰਿਹਾ ਤਾਂ।
ਵੀਡੀਓ ਬਾਈ ਜੀ ਜਿਨ੍ਹਾਂ ਦੇ ਕਮੈਂਟ ਇੱਕ ਜਿਹੜੇ ਟੌਪਿਕ ਲਈ ਵੱਧ ਆਉਣਗੇ, ਵੀਡੀਓ ਜ਼ਿਆਦਾਤਰ ਉਹ ਬੰਦੇ ਦੀ ਪਾਈ ਜਾਊ, ਇਸ ਚੀਜ਼ ਦਾ ਬੁਰਾ ਨਾ ਮੰਨਿਓ।
ਹੂੰ। ਹਾਂ, ਠੀਕ ਹੈ ਜੀ।
ਅਗਲੀ ਵੀਡੀਓ ਫੇਰ ਪਾਈ ਜਾਊਗੀ।
ਕਿਉਂਕਿ ਜਿਹੜੇ ਟੌਪਿਕ ਤੇ ਤੁਹਾਨੂੰ ਲੋੜ ਆ ਗਈ, ਆਪਾਂ ਹੁਣ ਅਗਲੀ ਵੀਡੀਓ ਉੱਥੇ ਹੀ ਪਾਵਾਂਗੇ, ਦੇਖ ਦਾਂਗੇ, ਕਿਉਂਕਿ ਹੁਣ ਗਰਮੀ ਦਾ ਟਾਈਮ ਆ, ਗਰਮੀ ਦੇ ਮਤਲਬ ਦੀ ਵੀਡੀਓ ਆਊਗੀ। ਬਾਕੀ ਬਾਈ ਜੀ ਬਹੁਤ ਵੀਡੀਓ ਅਸੀਂ ਪਿਛਲੇ ਸਾਲ ਬਣਾ ਵੀ ਚੁੱਕੇ ਆਂਗੇ, ਉਹ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਜਿਹੜੀ ਵੀਡੀਓ ਬਣ ਗਈ ਉਹ ਨਹੀਂ ਦੁਬਾਰੇ ਬਣੂਗੀ, ਉਹਦਾ ਤੁਹਾਨੂੰ ਲਿੰਕ ਮਿਲ ਜੂਗਾ। ਕਰ ਦਿਓ ਕਮੈਂਟ ਬਾਈ ਜੀ ਵੀ ਅਗਲੀ ਵੀਡੀਓ ਤੁਹਾਨੂੰ ਕਿਹੜੀ ਚਾਹੀਦੀ ਤੇ ਚਾਲੀਵਾਂ ਪਾਰਟ ਤੁਹਾਨੂੰ ਕਿਵੇਂ ਲੱਗਿਆ, ਤੁਹਾਡੇ ਲਈ ਫਾਇਦੇਮੰਦ ਸੀ ਜਾਂ ਫਿਰ ਨਹੀਂ, ਕਮੈਂਟ ਜ਼ਰੂਰ ਕਰ ਦਿਓ। ਠੀਕ ਹੈ ਬਾਈ ਜੀ, ਧੰਨਵਾਦ ਬਾਈ, ਧੰਨਵਾਦ।
ਬਿਲਕੁਲ ਬਾਈ ਜੀ, ਧੰਨਵਾਦ।